ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣਾਂ ਤੇ ਭਰਾਵਾਂ ਨੂੰ। ਅੱਜ ਆਪਾਂ ਆਪਣਾ ਅੱਜ ਦਾ ਨਵਾਂ ਬਲੌਗ ਸ਼ੁਰੂ ਕਰਨ ਲੱਗੇ ਆ ਤੇ ਆਪਣੇ ਬਲੌਗ ਸਾਰੇ ਮੈਚਾਂ ਦੇ ਹੁੰਦੇ ਆ, ਮਿਹਨਤ ਵਾਲੇ ਬਾਅਦ ਚ ਪਾਵਾਂਗੇ, ਹੁਣ ਸੀਜ਼ਨ ਚੱਲਦਾ ਆ। ਤੇ ਅੱਜ ਆਪਾਂ ਚੱਲੇ ਆ ਫਰੰਦੀਪੁਰ, ਸ਼ੋਅ ਮੈਚ ਆ ਤੇ ਛੋਟੇ ਸਾਹਿਬਜ਼ਾਦਿਆਂ ਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸ਼ੋਅ ਮੈਚ ਕਰਾਇਆ ਜਾ ਰਿਹਾ ਤੇ ਸਾਡਾ ਖੀਰਾਂ ਵਾਲੀ ਦੀ ਟੀਮ ਦਾ ਤੇ ਫਰੰਦੀਪੁਰ ਦੀ ਟੀਮ ਦਾ ਮੈਚ ਹੋਊਗਾ। ਵਧੀਆ ਪਲੇਅਰ ਆ, ਉਧਰੋਂ ਗੋਪੀ ਭਲਵਾਨ ਨੇ ਵੀ ਪੂਰੇ ਟੌਪ ਦੇ ਭਲਵਾਨ ਕੀਤੇ ਆ, ਅਸੀਂ ਵਧੀਆ ਪਲੇਅਰ ਕੀਤੇ ਆ। ਤੇ ਅੱਜ ਉੱਦਾਂ ਮੌਸਮ ਮੀਂਹ ਪੈਣ ਡਿਆ ਆ ਤੇ ਭਲਵਾਨ ਦਾ ਫੋਨ ਆਇਆ ਸੀ ਮੈਨੂੰ, ਕਹਿੰਦਾ ਵੀ ਤੂੰ ਦੋ ਵਜੇ ਪਹੁੰਚ ਜੀ, ਆਪਾਂ ਚਾਰ ਵਜੇ ਮੈਚ ਕਰਾ ਦੇਣਾ ਆ। ਤੇ ਹੁਣ ਜਾਂਦੇ ਪਏ ਆ, ਬਾਕੀ ਪਲੇਅਰਾਂ ਨੂੰ ਫੋਨ ਫਾਨ ਕਰਤੇ ਆ, ਪਹੁੰਚੀ ਜਾਂਦੇ ਆ ਹੌਲੀ ਹੌਲੀ। ਬਾਕੀ ਅਗਲੀ ਵੀਡੀਓ 'ਚ ਆਪਾਂ ਉਹ ਤਾਂ ਮੀਂਹ ਬਹੁਤ ਪੈਣ ਡਿਆ ਵੀ। ਲਓ ਜੀ, ਅਸੀਂ ਪਹੁੰਚ ਗਏ ਫਰੰਦੀਪੁਰ ਪਿੰਡ ਮੈਚ ਤੇ। ਤੇ ਗਰਾਊਂਡ ਆ ਦੇਖ ਲਓ, ਗਰਾਊਂਡ ਵਧੀਆ ਬਣੀ ਆ, ਪਰ ਹੁਣ ਮੀਂਹ ਪੈਣ ਡਿਆ ਆ, ਦੇਖੋ ਹੁਣ ਕਿੱਦਾਂ ਹੋਊਗਾ। ਪਰ ਸਾਨੂੰ ਗੋਪੀ ਭਲਵਾਨ ਦਾ ਪਤਾ, ਮੈਚ ਉਹਨੇ ਕਰਾਈ ਜਾਣਾ ਜੋ ਮਰਜ਼ੀ ਹੋਵੇ। ਰੈਫਰੀ ਸਾਹਿਬਾਨ ਵੀ ਖੜੇ ਆ। ਭਾਈ ਕਰੋ ਸੈੱਟ ਬੇਟਾ ਹੈ
ਭਾਈ ਤਿਆਰੀ ਹੁੰਦੀ ਆ।
ਉਹ ਵਾਇਆ ਸਹੀ ਹੋ ਜਾਣੀ ਆ, ਰੁਕ ਜਾਣਾ ਜਦੋਂ ਵਾਹਤੀ ਨਾ ਫੇਰ ਹੋ ਜਾਣੀ ਆ, ਕਿਉਂਕਿ ਸੁੱਕੀ ਆ ਉਹ। ਚਲੋ ਕੋਈ ਨਹੀਂ। ਬਾਕੀ ਉਸਤਾਦ ਜੀ ਕਿੱਦਾਂ ਹੁਣ?
ਵਧੀਆ ਯਾਰ,
ਤਾਂ ਢੱਕ ਲਈਏ। ਭੈਣ ਚੋ ਕਿੰਨੇ ਕੁ ਲੋਕ ਲਾਏ ਆ। ਸ਼ੰਕਰ ਭਰਾ ਕਿੱਦਾਂ?
ਲੋਕ ਵਧੀਆ ਗੁਰੂ ਜੀ, ਕਿਰਪਾ।
ਅੱਛਾ, ਹਿੱਚ ਬਣਾ ਕੇ ਬਲੌਗ ਬਣਾਉਣਾ ਹੁੰਦਾ ਨਾ।
ਠੀਕ ਆ।
ਆ ਮਿਲੇ ਸ਼ੰਕਰ ਭਰਾ ਨੂੰ ਅੱਜ।
ਗਰਾਊਂਡ ਕਿੱਦਾਂ ਦੀ ਆ?
ਗਰਾਊਂਡ ਵਧੀਆ।
ਹਾਂ, ਕਿ ਵੇਖੀ ਤੁਸੀਂ?
ਹਾਂ, ਪਹਿਲਾਂ ਮੀਂਹ ਪੈਂਦਾ ਸੀਗਾ, ਹੁਣ ਉਹਨਾਂ ਨੇ ਵਾਹ ਕੇ ਸੁਹਾਗਾ ਫੇਰ ਦੇਣਾ।
ਹਾਂ ਹਾਂ।
ਠੀਕ ਆ, ਮੀਂਹ ਵੀਹ ਕੁ ਮਿੰਟ ਪੈ ਗਿਆ। ਯਾ ਕਹਿ ਮੇਰਾ ਚੈਨਲ ਸਬਸਕ੍ਰਾਈਬ ਕਰਨ ਸਾਰੇ ਸਾਰੇ।
ਭਾਈ ਭਲਵਾਨ ਦਾ ਚੈਨਲ ਸਾਰੇ ਆਪਣੇ ਬੌਸ ਦਾ ਸਬਸਕ੍ਰਾਈਬ ਕਰਿਓ, ਭਰਾ ਦਾ ਬਹੁਤ ਵਧੀਆ ਇਨਸਾਨ ਆ ਤੇ ਬਹੁਤ ਹੀ ਵਧੀਆ ਗੱਭਰੂ ਜਵਾਨ ਆਪਣਾ, ਤੇ ਸਭ ਤੋਂ ਵੱਧ ਸਭ ਤੋਂ ਜ਼ਹਿਰੀਲੇ ਟਾਈਮ 'ਚ ਟਰੈਕਟਰ ਜਿੱਤਣ ਵਾਲਾ। ਹੁਣ ਤਾਂ ਚਲੋ ਬਥੇਰੇ ਦਿੱਤੇ ਆ, ਤੇ ਉਦੋਂ ਕੋਈ ਕੋਈ ਜਿੱਤਦਾ ਸੀ, ਜਦੋਂ ਤੇ ਭਲਵਾਨ ਜਿੱਤਦਾ। ਚੀਕਾਂ ਕੱਢ ਦੋ ਸਾਰੇ।
Thank you ਭਰਾ ਸਾਰਿਆਂ ਨੂੰ।
ਓਕੇ ਲੱਗ ਉਹ ਬਸ ਤਿਆਰ ਤਿਆਰ ਹੋਈਏ।
ਆ ਜਾ, ਕੋਈ ਚਾਹੀਦਾ ਟੇਪ ਟੂਬ? ਚੱਲ ਹੋ ਫਿਰ ਮੈਂ ਕਰਾ ਦੇਣਾ ਹੈ।
ਬਸ ਉੱਥੇ ਕਿਹੜਾ ਜਾਫੀ ਨਾ?
ਨਹੀਂ ਬਾਬਾ, ਉਹ ਉਹ ਨਹੀਂ ਕੋਈ ਗੱਲ, ਕੈਨੇਡਾ ਨਾਲ ਮੋਹ ਜਿਹਾ ਪੈ ਗਿਆ ਹੁਣ।
ਕੈਨੇਡਾ ਨਹੀਂ ਛੱਡਦਾ,
ਮੈਂ ਕਿ ਨਹੀਂ, ਕੈਨੇਡਾ ਬਹੁਤ ਚੰਗਾ ਲੱਗਣ ਲੱਗ ਪਿਆ। ਕੈਨੇਡਾ ਯਾਰ ਦੋਸਤ ਆਪਣੇ ਬਹੁਤੇ ਹੋ ਗਏ ਹੁਣ।
ਜਿਆਦੇ ਬਣ ਗਿਆ।
ਹਾਂ, ਨਹੀਂ ਸੱਚੀ ਗੱਲ, ਉਦਾਂ ਜਾ ਜੂ ਤਾਂ ਹੋਣਾ ਸੀ ਦੂਜੇ ਮੁਲਕਾਂ 'ਚ ਵੀ, ਪਰ ਮੈਂ ਕਿਹਾ ਵੀ ਰਹਿਣ ਦੇ ਹੁਣ, ਇੱਥੇ ਇੱਕੋ ਥਾਂ ਜਾਈ ਜਾਂਦੇ ਠੀਕ।
ਸਹੀ ਆ, ਵਧੀਆ।
ਤੁਸੀਂ ਯੂਰਪ ਚੱਲੇ?
ਨਹੀਂ ਨਹੀਂ, ਮੇਰਾ ਥੋੜਾ ਚੱਕਰ ਜਿਹਾ, ਮੈਂ ਜਾ ਨਹੀਂ ਸਕਦਾ ਸੀ।
ਅੱਛਾ ਠੀਕ ਹੈ, ਵਧੀਆ।
ਹਾਂ, ਕੇਸ ਜਿਹਾ ਇੱਕ
ਕਿੰਨੇ ਕੁ ਸਬਸਕ੍ਰਾਈਬਰ ਹੋ ਗਏ?
ਪਤਾ ਹੀ ਨਹੀਂ, ਥੋੜਾ ਹੀ ਆ,
ਹਾਂ, ਉਹ ਹੋ ਗਿਆ ਮੋਨੋਟਾਈਜ਼ ਹੋ ਗਿਆ?
ਕੁਛ ਵੀ ਨਹੀਂ ਹੋਇਆ ਹਲੇ, ਫਿਰ ਦੇਖਦੇ ਨਹੀਂ।
ਉਹ ਯਾਰ ਮੋਨੋਟਾਈਜ਼ ਤੇ ਕਰੋ, ਕਿੰਨੀ ਦੁਨੀਆ ਬਾਬਾ, ਹੱਦ ਹੋ ਗਈ। ਉਦਾਂ ਤੁਸੀਂ ਕਰਦੇ ਰਹਿੰਦੇ ਭਲਵਾਨ ਭਲਵਾਨ, ਹੱਦ ਹੋ ਗਈ ਹੈ। ਚੀਕਾਂ ਕੱਢ ਦੋ ਫੜ ਕੇ, ਕਿਹੜੀ ਗੱਲ ਆ?
ਪੰਦਰਾਂ ਵਾਰ ਮੈਂ ਸੱਟਾਂ ਖਾ ਕੇ ਫੇਰ ਕਬੱਡੀ ਚ ਆ ਗਿਆ, ਤੁਸੀਂ ਮੇਰਾ ਚੈਨਲ ਨਹੀਂ ਮੋਨਟਾਈਜ਼।
ਆ ਚੈਨਲ ਨਹੀਂ ਮੋਨੋਟਾਈਜ਼ ਕਰਦੇ ਏਦਾਂ ਥੋੜੀ ਆ ਬਾਬਾ, ਸਾਰਾ ਹੀ ਪੱਟੀਆਂ ਦਾ ਬੰਦੇ ਆ ਭਲਵਾਨ ਆਪਣਾ।
ਸਾਰਾ ਤਾਂ ਮੈਂ ਚਿਣਿਆ ਗਿਆ।
ਆਹ ਤਾਂ ਤੁਹਾਨੂੰ ਕਰਨਾ ਚਾਹੀਦਾ ਨਾ, ਉਹਦਾ ਪਿਆਰ ਤੁਸੀਂ ਬਹੁਤ ਕਰਦੇ ਤੇ, ਪਰ ਜੇ ਉਹ ਸਬਸਕ੍ਰਾਈਬ ਵਾਲਾ ਬਟਨ ਨੱਪੋਗੇ ਤਾਂ ਫੇਰ
ਜਾਂ ਕੱਲਾ ਮਾਝਾ ਹੀ ਕਰ ਲਓ, ਮੇਰੇ ਫੋਲੋਅਰ ਹੋ ਜਾਣੇ।
ਆ ਮਾਝਾ ਹੀ ਕਰਦੇ ਬਹੁਤ ਆ। ਮੈਂ ਹੋਣਾ ਫਿਰ ਐ ਕੰਮ।
ਹੋਇਆ। ਓਕੇ ਬ్రో, ਤੋਂ ਮੈਂ ਕਿਹਾ ਜਦੋਂ ਕਬੱਡੀ ਸ਼ੁਰੂ ਕੀਤੀ
ਚਲੋ।
ਹਾਂਜੀ ਹਾਂਜੀ
ਤੇ ਅਸੀਂ ਜਾਂਦੇ ਹੁੰਦੇ ਸੀ ਸੁੱਖੇ ਕੋ ਕਿਸ਼ੋਰੀ ਨਾਲ, ਸੁੱਖਾ ਵੀ ਖੇਡਦਾ ਸੀ, ਲਾਲੀ ਵੀ ਖੇਡਦਾ ਸੀ।
ਠੀਕ। ਹੂੰ।
ਉਦੋਂ ਚਲੋ ਨਹੀਂ ਸੀ ਇੰਜਰੀਆਂ, ਕੋਈ ਟੇਪ ਟੂਪ ਨਹੀਂ ਪਿੰਡੇ ਤੇ, ਨਾ ਕੋਈ ਬਾਮ ਲਾਉਂਦਾ ਸੀ।
ਹਾਂਜੀ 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 ਹਾਂਜੀ। ਹਾਂ
ਤੇ ਬਾਅਦ ਚਲੋ ਹੌਲੀ ਹੌਲੀ ਸੱਟਾਂ ਲੱਗੀਆਂ। ਅਸਲ 'ਚ ਸੱਚੀ ਕਹਿੰਦਾ ਬਾਮ ਬੂਮ ਮੈਂ ਲਾਉਂਦਾ ਨਹੀਂ ਸੀ, ਆਹ ਹੁਣ ਲਾਉਣ ਲੱਗਾ ਆ।
ਹਾਂ ਹਾਂ ਹਾਂ।
ਚੱਲ ਉਹ ਕਾਹਦੇ ਝੂਠ ਬੋਲਣਾ, ਲਾਉਂਦਾ ਤਾਂ ਲਾਉਂਦਾ।
ਨਹੀਂ, ਸਹੀ ਸਹੀ, ਆਹੋ, ਇਹ ਤਾਂ ਗੱਲ ਸਹੀ।
ਮੈਂ ਤੁਹਾਨੂੰ ਦੱਸਦਾ, ਮੈਂ ਬਾਰਾਂ ਹੀ ਖੇਡਿਆ ਮਾਲਵੇ ਚੀਮੇ ਵਾਲੀ ਟੀਮ 'ਚ।
ਹਾਂ। ਹਾਂਜੀ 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 ਹਾਂਜੀ।
ਮੈਂ ਕੁਛ ਨਹੀਂ ਲਾਉਣਾ, ਉਹਨੇ ਕਹਿਣਾ ਭਲਵਾਨਾ ਇੱਥੇ ਲਾਉਂਦੇ ਆ ਸਾਰੇ, ਤੈਨੂੰ ਲਾਉਣਾ ਪੈਣਾ।
ਤੁਹਾਡੀ ਆ ਤੁਹਾਡੀ ਗੱਲ, ਇੱਕ ਮਿੰਟ ਰੋਕਦੀ, ਤੁਹਾਡੀ ਹਾਰਡ ਗੱਲ ਆ ਨਾ, ਤੇ ਜਿਹੜੇ ਤੁਸੀਂ ਅੱਜ ਮੂੰਹ ਦੱਸਣ ਦੇ ਅੱਗੇ ਵੀ ਮੈਂ ਇੱਕ ਪਲੇਅਰ ਗੱਲ ਕਰਨੇ ਤਾਂ ਉਹ ਇਹੋ ਗੱਲ ਕਹੀ ਨਾ ਸੇਮ।
ਹਾਂ ਹਾਂ ਹਾਂ
ਤੇ ਭਾਈ ਉਹ ਕਹਿੰਦਾ ਵੀ ਆਪਾਂ ਜਦੋਂ ਇੱਥੇ ਭਾਜੀ ਇੱਧਰ ਆਉਣ ਲੱਗ ਗਏ ਨਾ ਹੁਣ, ਉਦੋਂ ਬਾਅਦ ਮਾੜਾ ਥੋੜਾ ਥੋੜਾ ਕਿਤੇ ਕਹਿ ਕਵਾ ਕੇ ਮਾੜਾ ਮੋਟਾ ਕਹਿੰਦਾ ਵੀ ਲਾ ਲਓ ਬਾਮ ਬੂਮ ਯਾਰ, ਮਾੜੀ ਮੋਟੀ ਲਾ ਲਾ ਭਾਵੇਂ।
ਹਾਂ ਯਾਰ ਸਾਡੇ ਜਾਫੀਆਂ ਨੇ ਕਹਿਣਾ ਕਹਿਣਾ ਤੁਸੀਂ ਲਾ ਕੇ ਜਾਓ, ਅਸੀਂ ਕਿਹਾ ਅਸੀਂ ਨਹੀਂ ਲਾਉਣੀ।
ਹਾਂ।
ਇਹ ਤਾਂ ਜਦੋਂ ਨਾ ਗਰਾਊਂਡ ਸਾਫ਼ ਕਰਦੇ ਆ, ਬੇਇੱਜ਼ਤੀ ਹੁੰਦੀ ਆ, ਲੋਕੀ ਕਹਿੰਦੇ ਇਹ ਖਰੇ ਖੇਡਦੇ ਇਦਾਂ ਆ, ਪਰ ਸਾਡੇ ਸਟੋਪਰ ਕਹਿਣਾ ਤੁਸੀਂ ਵੀ ਲਾ ਲਓ, ਉਹਨਾਂ ਦੇ ਲੱਗੀ ਆ।
ਹੂੰ ਹੂੰ ਹੂੰ।
ਉਹ ਇਦਾਂ ਕਰਦੇ ਕਰਦੇ ਹੁਣ ਚਲੋ ਇੰਨੀ ਠੰਡ 'ਚ ਬਾਮ ਨਹੀਂ ਲਾਉਣੀ ਤੇ ਹੋਰ ਕੀ ਕਰੀਏ ਦੱਸੋ।
ਬਾਅਦ ਚ ਬੋਡੀ ਤੇ ਵਰਨ ਅਪ ਕਰਨੀ ਕਿ ਨਹੀਂ?
ਆਹੋ, ਵਾਰਾਂ ਤੱਕ
ਹਾਂ,
ਜਿਹਦੇ ਨਾਲ ਸੱਟਾਂ ਉਹ ਫਿਰ ਤੁਹਾਨੂੰ ਪਤਾ ਮਸਲ ਨਹੀਂ ਗਰਮ ਹੁੰਦੇ।
ਹੁਣ ਸਟੋਪਰ ਆਮ ਤੌਰ ਤੇ ਆਪਾਂ ਨੂੰ ਕਹਿ ਦਿੰਦੇ ਆ ਵੀ ਇਹਦੇ ਲੱਗੀ, ਸਟੋਪਰ ਆਪਣੀ ਛਾਤੀ ਤੇ ਲਾਉਂਦੇ ਆ, ਢੂਈ ਤੇ ਲਾਉਂਦੇ ਆ ਨਾ, ਜੋ ਆਪਾਂ ਪ੍ਰੈਸ ਮਾਰੀ ਦੀ ਆਪਾਂ ਡਿੱਗ ਨਹੀਂ ਜਾਈਦਾ।
ਤੁਸੀਂ ਲਾ। ਹਾਂ। ਹੂੰ। ਤੂੰ ਤੇ ਤੇਲ ਲਾ ਕੇ ਦਿੰਦੇ ਧੌਣ ਧੌਣ ਤੇ ਵੀ ਧੌਣ ਤੇ ਹੱਥ ਰੱਖ ਉੱਠੇ ਨਾਲ ਤਿਲਕ ਜੇ ਪਿਆ ਹੱਥ ਰੱਖ।
ਹਾਂ, ਇਹ ਅਸੀਂ ਕਹਿੰਦੇ ਚੱਲ ਜੇ ਰੂਲ ਸਾਰਿਆਂ ਨੂੰ ਕਰੋ ਇੱਕੋ ਜਿਹੇ।
ਹਾਂ, ਇਹ ਤੇ ਗੱਲ ਹੈਗੀ।
ਮਾੜੀ ਮੇਘੇ ਵਾਲੀ ਕਮੇਟੀ ਨਹੀਂ, ਉਹ ਇੱਕ ਸ਼ੋਅ ਮੈਂ ਕਰਾਉਂਦੇ ਤਗੜਾ, ਉਹ ਨਹੀਂ ਇੱਕ ਬਾਮ ਤੱਕ ਨਹੀਂ ਲਾਉਣ ਦਿੰਦੇ।
ਹਾਂ ਹਾਂ ਹਾਂ।
ਜੇ ਲੱਕ ਤੇ ਮਾੜੀ ਜੀ ਵੈਂ ਹੋਈ ਕਹਿੰਦੇ ਚੱਲ ਬਾਹਰ। ਇਦਾਂ ਚਾਹੀਦਾ ਹੁਣ ਕੀ
ਯਾਰ ਉਹਨੂੰ ਵੀ ਉਹਨਾਂ ਨੇ ਤਾਂ ਹੀ ਭਾਈ ਭਾਇਆ ਕਿ ਨਿਊਜ਼ੀਲੈਂਡ ਵਰਲਡ ਕੱਪ।
ਯਾਰ। ਉਹਨੂੰ ਵੀ ਨਿਊਜ਼ੀਲੈਂਡ ਬਿਠਾਤਾ, ਬਹੁਤ ਵਧੀਆ ਕਮੇਟੀ ਦਾ ਫੈਸਲਾ।
ਪਿੰਦਰ ਚਮੇਰ ਵਾਲਾ ਨਾ ਖੇਡਣ ਗਿਆ ਸੀ ਮੁੱਲਾਪੁਰ ਤੱਕ ਹੋਏ।
ਤੇ ਪਿੰਡ 'ਚ ਖੇਡੇ ਸੀ। ਉਹਨੂੰ ਨਾ ਮੈਂ ਕਿਹਾ ਭਾਜੀ ਲਾ ਲਾ। ਉਹ ਉਹ ਕਹਿੰਦਾ ਮੈਂ ਲਾਉਂਦਾ ਕੁਛ।
ਬਹੁਤ ਪਲੇਅਰ ਆ ਹੱਲੇ ਵੀ,
ਤੇਲ ਵੀ ਨਹੀਂ ਨਾ ਬਾਮ ਨਾ ਤੇਲ ਕੋਈ।
ਲਾਗੇ ਹੋ ਕੇ ਮਾੜਾ ਜਿਹਾ।
ਪਰ ਹੁਣ ਦੇ ਜਿਹੜੇ
ਬਹੁਤ ਪਲੇਅਰ ਇਦਾਂ ਦੇ ਜਿਹੜੇ ਨਹੀਂ ਲਾਉਂਦੇ।
ਗੱਲ ਗੱਲ ਸਟਾਰਟ ਆ ਗਈ ਫਿਰ ਨਾ। ਹੁਣ ਵੇਖੋ ਵੇਖੀ ਇੱਕ ਤੇ ਹੋ ਗਿਆ, ਮੰਨ ਲਓ ਹਨਾ ਵੀ ਮੰਨ ਲਓ ਹੋ ਜੇ ਸਾਰਾ ਕੁਝ ਬੰਦ ਅੱਜ ਹੀ ਹੋ ਜੇ, ਆਪਾਂ ਸਾਰਾ ਕੁਝ ਸੁਧਾਰ ਹੋ ਜਾਂਦਾ ਆਪਣਾ ਬਾਅਦ 'ਚ।
ਨਹੀਂ ਹੁਣ ਸੱਤ ਡਿਗਰੀ ਟੈਂਪਰੇਚਰ ਆ ਤਾਂ ਅਸੀਂ ਬਾਂਬੇ ਨਾ ਲਾਈਏ ਹਨਾ।
ਗੱਲ ਤੇ ਉਹ ਆ ਨਾ, ਹੁਣ ਬਾਹਰ ਬੈਠੇ ਮੰਨ ਲਓ
ਰੇਡਰਾਂ ਨਾਲੋਂ ਕਈ ਵੱਧ ਥਰੋਮੋ ਪਿੰਡੇ ਤੇ ਜਾਫੀਆਂ ਨੇ ਲਾਈ
ਲਾਉਂਦੇ ਜਾਫੀ
ਜਾਫੀਆਂ
ਹੁੰਦੀ ਏ।
ਲਾਉਂਦੇ ਲਾਉਂਦੇ ਲਾਉਂਦੇ
ਇਹ
ਲਾਉਂਦੇ ਆਹੋ।
ਪੂਰੀ ਪੂਰੀ ਥਰਮੋ ਲਾ ਜਾਂਦਾ ਜਾਫੀ ਤੇ ਯਾਰ।
ਸਹੀ ਗੱਲ ਆ।
ਮੋਢੇ ਕੀ, ਲੱਕ ਕੀ।
ਮੈਂ ਨਾਂ ਨਹੀਂ ਲੈਣਾ ਇੱਕ ਭਲਵਾਨ ਦਾ, ਇੰਗਲੈਂਡ ਸੀਜ਼ਨ ਖੇਡਣ ਦਾ, ਮੈਂ ਉਹਨੂੰ ਪ੍ਰੈਸ ਮਾਰੀ, ਮੇਰੀ ਢੂਈ ਤੋਂ ਤਿਲਕ ਕੇ ਮੈਂ ਡਿੱਗ ਪਿਆ। ਠੀਕ ਆ, ਮੇਰੀ ਕਲੱਬ ਵਾਲੇ ਕਹਿੰਦੇ ਤੂੰ ਵੀ ਲਾ। ਠੀਕ ਆ, ਆਪਾਂ ਸੱਚੀ ਗੱਲ ਕਰਨੀ ਯਾਰ, ਗਰਾਊਂਡ 'ਚ ਹੀ ਉਹਨਾਂ ਨੇ ਕਹਿੰਦੇ ਨਹੀਂ ਤੁਸੀਂ ਵੀ ਲਾਓ।
ਹਾਂ ਹਾਂ
ਮੈਂ ਕਿਹਾ ਨਹੀਂ ਯਾਰ, ਵੀ ਚੱਲਦਾ ਚੱਲਦਾ ਹੁੰਦਾ ਹਰੇਕ ਜੀ, ਇਹਦੇ ਛੋਟੇ ਸਿਰ ਤੇ ਆਪਾਂ ਹੈਗੇ।
ਹਾਂ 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 ਬਸ ਬਸ ਬਸ।
ਹਾਂ ਹੁਣ ਮਾੜੀ ਮੋਟੀ ਲਾ ਲਓ, ਚਲੋ ਕੋਈ ਚੱਕਰ ਨਹੀਂ। ਬਸ
ਭਲਵਾਨ ਜੀ, ਜੀ ਆਇਆਂ ਨੂੰ। ਓਕੇ ਉਸਤਾਦ ਜੀ, ਵਧੀਆ। ਹੋਰ ਭਲਵਾਨ ਜੀ, ਕੀ ਹਾਲ ਜੀ? ਠੀਕ ਠਾਕ?
ਹਾਂਜੀ ਬਈ, ਉਹ ਮਾੜੇ ਦੋ ਕੁ ਬੰਦੇ ਗੱਗੀ ਹੁਣੀ ਆਉਂਦੇ ਆ ਚੱਕ ਵਾਲੇ
ਅੱਛਾ, ਅਜੇ ਆਉਂਦਾ ਆ।
ਯਾਰ, ਕਹਿੰਦੇ ਸਾਨੂੰ ਤਿੰਨ ਨਗਰ ਕੀਰਤਨ ਮਿਲ ਗਏ ਰਾਹ 'ਚ
ਹੁਣ ਫਿਰ
ਆਉਂਦੇ ਆ,
ਕਿੰਨਾ ਟਾਈਮ ਲੱਗੂ?
ਬਸ ਆਉਂਦੇ ਪਏ ਆ। ਸਾਨੂੰ ਸਾਹੀਂ ਤੇ ਮੈਂ ਤਾਂ ਖਿੱਚ ਗਿਆ ਸੀ, ਮੈਂ ਤਾਂ ਅਸੀਂ ਤਾਂ ਚੱਲੇ ਸੀ, ਕੋਈ ਨਹੀਂ ਮੁੜ ਜੋ ਉਹਨਾਂ ਨੂੰ। ਕੀ ਕਰੀਏ ਹੁਣ, ਸਵੇਰ ਦਾ ਨੌ ਵਜੇ ਦਾ ਫੋਨ ਕੀਤਾ, ਗਿਆਰਾਂ ਵਜੇ ਕਿਹਾ ਤੁਸੀਂ ਤੁਰ ਪਿਓ, ਵੀ ਦੋ ਵਜੇ ਉੱਥੇ ਚਾਹੀਦੇ ਆ, ਜਦੋਂ ਬੋਲਤਾ ਮੈਂ ਖੇਡਣਾ ਪੈਣਾ। ਇਹ ਕਿਹੜੀਆਂ ਗਰਮੀਆਂ ਹੁਣ ਸਾਢੇ ਛੇ ਮੈਚ ਕਰਾਉਣਾ ਹਨਾ ਜੀ।
ਨਹੀਂ, ਔਖਾ ਹੋ ਜਾਣਾ ਹੁਣ ਤੇ। ਕਿੱਥੇ ਕਹਿ ਗਏ? ਕਿੱਥੇ ਲਾਗੇ ਬੰਨੇ ਕਿ ਦੂਰ ਹੈਗੇ?
ਪਹਿਲਾਂ ਇੱਥੇ ਆ ਗਏ ਹੁਣ ਸੁਰ ਸਿੰਘ ਲੰਗ।
ਹੈਂ? ਚੱਲ ਫੇਰ ਤੇ ਕੋਈ ਨਹੀਂ, ਆਪਾਂ ਜਿੰਨੇ ਕੁ ਰੈਡੀ ਆ ਆਪਾਂ ਚੱਲੀਏ।
ਚਲੋ ਚਲੋ ਇੱਕ ਇੱਕ ਦੋ ਦੋ ਕਰਕੇ ਚੱਲ।
ਹੈਂ, ਮੈਂ ਕਹਿੰਦਾ ਵੀ ਹੁਣ ਜੇ ਆ ਗਿਆ ਨਾ ਕੰਮ ਖਰਾਬ ਹੋ ਜਾਣਾ ਸਾਰਾ, ਮੁੜ ਕੇ ਨਹੀਂ ਚੱਲਣਾ।
ਨਹੀਂ ਨਹੀਂ ਆ ਵੀ ਸਕਦਾ ਮੀਂਹ ਦਾ ਮਾਹੌਲ ਖਰਾਬ ਹੋਇਆ।
ਆਹੋ, ਮਾਂ ਤਰਲ ਮਿੰਤ ਕੱਢ ਕੇ ਨਾ ਡੱਕਿਆ ਕੰਮ।
ਕੋਈ ਨਹੀਂ ਕੋਈ ਨਹੀਂ,
ਹੋਰ ਭਲਵਾਨਾ, ਕੀ ਹਾਲ ਭਲਵਾਨ ਜੀ?
ਵਧੀਆ ਮੇਰਾ ਵੀ ਠੀਕ ਠਾਕ
ਠੀਕ ਤੇ
ਵਧੀਆ ਮੁੰਡਾ। ਤੂੰ ਨਾ ਜਲਦੀ ਫੜਾ।
ਆ ਗੱਡੀ ਉਹ ਜਾਈ ਨਹੀਂ
ਕਿੱਦਾਂ ਬ్రో ਠੀਕ ਠਾਕ? ਤੂੰ ਵਾਲਾਂ ਨੂੰ ਹੀ ਪੈਣਾ ਭੈਣ ਚੋਦਾ, ਦੇਖ ਲਿਆ ਤੂੰ ਪਹਿਲਾਂ ਹੀ
ਇਹੀ ਚੱਲਦਾ ਤਾਂ ਚੱਲਦਾ ਹੁੰਦਾ।
ਭੈਣ ਦੀ ਆਵਾ।
ਗਾਇਸ, ਮੀਂਹ ਪੈ ਗਿਆ, ਮੀਂਹ ਪੈ ਗਿਆ, ਅੱਜ ਔਖਾ ਹੋਇਆ ਪਿਆ। ਅਸੀਂ ਤੇ ਆਪ ਏਡੀ ਦੂਰੋਂ ਬਲੌਗ।
ਆਇਓ ਚੱਲੀਏ ਯਾਰ ਗਰਾਊਂਡ।
ਆਇਓ ਆਇਓ।
ਓ ਯਾਰ ਖੜ ਜਾ ਭਲਵਾਨਾ, ਖੜ ਜਾ, ਕਿੱਧਰ ਚੱਲਾਂ?
ਰੈਂਬੋ ਰੈਂਬੋ ਤੁਸੀਂ ਲੇਟ ਕਰਾਇਆ।
ਭਾਈ ਮੈਂ ਸਾਰਿਆਂ ਤੋਂ ਪਹਿਲਾਂ ਆਇਆ, ਮੇਰੇ ਮਿੱਠੂ ਨਹੀਂ ਹੁਣ ਆਏ ਆ ਬੰਦੇ। ਭਾਈ ਉਹਨਾਂ ਨੇ ਗਾਲਾਂ ਸੌ ਕੱਢੀਆਂ, ਮੇਰੇ ਫੋਨ ਕੱਟੀ ਜਾਂਦੇ, ਕਹਿੰਦੇ ਚਾਰ ਨਗਰ ਕੀਰਤਨ ਆਏ ਆ।
ਲੈਨੇ ਪ੍ਰਬੰਧ ਲਾਈਟਾਂ ਦਾ ਕਰ ਲੈਨੇ ਪ੍ਰਬੰਧ।
ਮੰਨ ਲਓ ਕਿ ਕਰਾ ਲਓ ਫਿਰ ਬਾਹਰ ਸੁਹਾਗਾ ਉਹਨੂੰ ਲਿਆ ਹਲ ਹੁਲ ਫੇਰੋ।
ਕੋਈ ਨਹੀਂ ਆਵੇ ਕਿ ਨਹੀਂ ਕਰ ਲਾਂਗੇ ਸੈਟਿੰਗ, ਲਾਈਟਾਂ ਦਾ ਹੋ ਜਾਊਗਾ। ਆਹੋ, ਉਹਨੇ ਉਹਨੂੰ ਕਹਿਤਾ ਵਾ, ਮੈਂ ਬੂਟੇ ਨੂੰ ਕਿਹਾ ਮਾੜਾ ਜਿਹਾ ਕਰਾਂ ਬੋਲ ਮਾੜਾ ਜਿਹਾ। ਉਦਾਂ ਹੁਣ ਤੇ ਨਹੀਂ ਆਉਂਦਾ, ਮਹਾਰਾਜ ਕਰੇ ਮੇਰੇ ਨਾ। ਸਹੀ।
ਕੋਈ ਚੱਕਰ ਹੀ ਨਹੀਂ। ਉਹ ਮੈਂ ਕਿਹਾ ਇਦਾਂ ਹੀ ਕਰਾ ਲਓ ਜੀ।
ਬੇਨਤੀ ਵੀ ਆਪਾਂ ਨੇ ਮੈਚ ਦੇਖਣਾ ਤੇ ਭਲਵਾਨਾਂ ਨੇ ਕਬੱਡੀ ਖੇਡਣੀ ਯਾਰ ਦਿਖਾਉਣੇ ਆ। ਵੇਖੋ ਭਲਵਾਨਾਂ ਦਾ ਕਿੱਡਾ ਹੌਸਲਾ। ਆਓ ਮੇਰੇ ਵੀਰ, ਭਲਵਾਨਾਂ ਨੇ ਨੰਗੇ ਪਿੰਡੇ ਆਪਣੀ ਕਬੱਡੀ ਦਾ ਪ੍ਰਦਰਸ਼ਨ ਦਿਖਾਉਣਾ ਤੇ ਆਪਾਂ ਵੇਖੋ ਲੋਈਆਂ ਨੇ ਬੁੱਕਲਾਂ ਮਾਰੀਆਂ। ਸਾਰੀ ਸੰਗਤ ਨੂੰ ਬੇਨਤੀ ਵੀ ਆਜੋ ਬੜੇ ਪਿਆਰ ਨਾਲ ਤੇ ਸੇਵਾਦਾਰੋ।
ਹਾਂਜੀ, ਅੱਜ ਜਿੱਦਾਂ ਤੁਹਾਨੂੰ ਪਤਾ ਪਿਛਲੀ ਵੀਡੀਓ 'ਚ ਮੀਂਹ ਆ ਗਿਆ ਸੀ, ਅੱਜ ਦੋ ਵਾਰ ਮੀਂਹ ਆਇਆ ਤਾਂ ਦੋ ਵਾਰ ਗਰਾਊਂਡ ਤਿਆਰ ਕੀਤੀ ਆ ਤੇ ਚਲੋ ਬਣ ਗਈ ਗਰਾਊਂਡ ਵਧੀਆ, ਪਰ ਦੇਖਦਾ ਜੇ ਮੈਂ ਸੈੱਟ ਹੋਇਆ ਮੈਂ ਫੇਰ ਪਾਉਣੀ ਆ, ਕਿਉਂਕਿ ਮੇਰੇ ਆਪਰੇਟ ਹੋਇਆ ਲੱਤ ਦਾ ਤੇ ਜਿੱਥੇ ਉਖਲੀ ਜਿਹੀ ਹੋਵੇ ਫਿਰ ਮੈਂ ਖੇਡਦਾ ਨਹੀਂ ਹੁੰਦਾ। ਤੇ ਬਾਹਰ ਟਾਈਮ ਵੀ ਥੋੜਾ ਹੀ ਮਿਲਣਾ ਅੱਜ, ਕਿਉਂਕਿ ਹਨੇਰਾ ਹੋ ਗਿਆ ਆ, ਲਾਈਟਾਂ ਲੱਗਣ ਨੂੰ ਕਰਨ ਨੂੰ ਟਾਈਮ ਲੱਗਣਾ, ਫੇਰ ਨਾ ਮੀਂਹ ਆ ਜਾਵੇ। ਸੁਹਾਗਾ ਫਿਰਨ ਡਿਆ ਆ ਤੇ ਕਮੇਟੀ ਵਾਲੇ ਕਹਿੰਦੇ ਭਾਵੇਂ ਦਸ ਮਿੰਟ ਹੀ ਖੇਡੋ, ਖਿਡਾਉਣਾ ਜ਼ਰੂਰ ਆ।
ਆਓ ਮੇਰੇ ਵੀਰ, ਆਓ ਜੁੜੋ ਖੇਡ ਕਬੱਡੀ ਨਾਲ। ਸਾਰੇ ਬੱਚਿਆਂ ਨੂੰ ਬੇਨਤੀ ਆ ਵੀ ਵਰਕਰਾਂ ਨੂੰ ਕੰਮ ਕਰਨ ਲਈ ਆਪਾਂ ਇੱਕ ਸਾਈਡ ਤੇ ਸਾਰੇ ਵੀਰ ਸੰਗ ਦੇ ਰੂਪ ਵਿੱਚ ਬਹਿ ਕੇ ਘੇਰੇ ਘੇਰੇ।
ਬਹੁਤ ਵਧੀਆ ਭਾਵੇਂ ਗੋਡਾ ਆ ਗਿਆ ਜਿਹੜਾ ਭੱਜਿਆ ਹੁੰਦਾ ਨਾ ਪੂਰਾ ਪਹਿਲਾਂ ਇਹ ਮੈਂ ਆਹ ਆਹ ਲਾਉਂਦਾ ਨਹੀਂ, ਮੈਂ ਜਿੱਦਾਂ ਹਾਲੀਆਂ ਮੈਂ ਆਹ ਹਾਲੀਆਂ ਲਾਉਂਦਾ, ਇਹ ਆਹ ਹਾਲੀਆਂ ਇਹਨਾਂ ਬੰਦੇ ਦੀ ਬਹੁਤ ਬਣਦੀ।
ਪਟਾਨਾ ਯੂਐਸਏ, ਤੀਰਥ ਜੱਜ ਕੈਨੇਡਾ, ਗੁਰਦੁਆਰ ਪੱਡਾ ਫਰਾਂਸ, ਜੀਤਾ ਪੱਡਾ ਫਰਾਂਸ ਤੇ ਭਾਊ ਕੈਨੇਡਾ ਤੇ ਬਾਊ ਯੂਐਸਏ ਤੇ ਸੀਰਾ ਧਾਰੀ ਫਰਾਂਸ, ਸੋਨਾ ਹੋਠੀਆ ਯੂਕੇ ਤੇ ਨਾਲ ਸੁੱਖਾ ਰੰਧਾਵਾ ਕੈਨੇਡਾ।
ਇਹੋ ਜਿਹਾ ਕੀ ਖੇਡਣਾ ਯਾਰ, ਆ ਦੋਵਾਂ ਲਾਈਟਾਂ ਥੋੜ੍ਹਾ ਖੇਡਣਾ ਆਪਾਂ। ਚਲੋ ਅੱਜ ਦਾ ਵਲੋਗ ਵਧੀਆ ਬਣ ਗਿਆ, ਪਰ ਇਹੋ ਜਿਹੀ ਚ ਨਹੀਂ ਆਪਣਾ ਪ੍ਰਦਰਸ਼ਨ ਨਹੀਂ ਹੋਣਾ।
ਮੈਚ ਸ਼ੁਰੂ ਕਰੀਏ। ਗੁਰਦੇਵ ਸਿੰਘ ਜੀ ਸਾਡੇ ਮੱਲੀ ਹਾਂਗਕਾਂਗ ਤੋਂ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਬਾਕੀ ਦੇਖਦੇ ਕਿੱਦਾਂ।
ਤੌਰ ਤੇ ਪੁੱਜਿਆ ਵੀਰ। ਆਓ ਸਾਹਮਣੇ ਮੇਰੇ ਮਿੱਤਰੋ, ਰੈਂਬੋ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਫਰੰਦੀਪੁਰੀਏ ਗੋਪੀ ਦਾ ਜੱਫਾ, ਬਾਈ ਗੁਰਦੇਵ ਮੱਲੀ ਹੋਰਾਂ ਨੇ ਕਿਹਾ ਵੀ ਵੱਡੇ ਪੱਧਰ ਤੇ ਇੱਕ ਹਜ਼ਾਰ ਦਾ ਹੋਣਾ। ਆਓ ਸਾਹਮਣੇ ਇੱਕ ਪਾਸੇ ਲੰਬੜ ਮਲਸੀਆਂ ਵਾਲਾ, ਉਧਰ ਕਹਿੰਦੇ ਟੱਚ ਡਬਲ ਤੇ ਨੰਬਰ ਰੈਂਬੋ ਖੀਰਾਂ ਵਾਲੀਏ ਦਾ। Gaggi Khiranwali ਭਰਾ ਸਾਡਾ ਤੱਕੜ ਕੋਚ ਤੇ ਨਾਲ ਮਿਲਣੀ ਆ। ਆਹ ਮੁੰਡੇ ਨੂੰ ਮੇਰੇ ਮਿੱਤਰੋ ਮਾਝਾ ਕਬੱਡੀ ਕਲੱਬ, ਜਦੋਂ ਗੱਲ ਚੱਲਦੀ ਆ ਦੁਨੀਆ ਦੇ ਵਿੱਚ, ਆਹ ਸਿਰਾ ਹੋਣਾ, ਆਹ ਸਿਰਾ ਹੋਣਾ। ਮੈਨੂੰ ਲੱਗਦਾ ਜਹਾਜ਼ ਹੈ ਲੰਬੜ, ਗੱਲਾਂ ਵੱਡੀਆਂ ਨੇ। ਪਰੇ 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 ਜਹਾਜ਼ ਆਉਂਦਾ, ਉਹ ਜਹਾਜ਼ ਹੁੰਦਾ। ਜਿਵੇਂ ਸਿਆਣੇ ਕਹਿੰਦੇ ਆ, ਐਵਰੇਜ ਕਾਰਾਂ ਦੀ ਚੈੱਕ ਹੁੰਦੀ ਆ, ਜਹਾਜ਼ਾਂ ਦੀ। ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਹ ਵੱਡਾ ਜੋੜ ਮੇਲਾ ਔਰ ਹੁਣ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਦਾਸ ਦੀ ਪਹਿਲਾਂ ਡਿਊਟੀ ਜਿਹੜੀ ਸੀਗੀ ਉਹ ਵਲਟੋਹੇ ਸੀਗੀ ਔਰ ਬਹੁਤ ਵਧੀਆ ਖੇਡ ਮੇਲਾ ਉੱਥੇ ਵੀ ਹੋਇਆ, ਪਰ ਗੱਗੀ ਆਓ ਸਾਹਮਣੇ ਲਾ ਜੱਫਾ। ਉਧਰ ਫਰੰਦੀਪੁਰੀਏ ਗੋਪੀ ਦੇ ਦੋ ਜੱਫੇ ਨੇ। ਮੱਲੀ ਨੇ ਕਿਹਾ, ਸਾਡੇ ਭਰਾ ਨੇ ਕੈਲਗਰੀ ਤੋਂ, ਆਓ ਸਾਹਮਣੇ ਮਾਨ ਹੈ ਖੇਡ ਕਬੱਡੀ ਦਾ, ਪੰਜ ਹਜ਼ਾਰ, ਪੰਜ ਹਜ਼ਾਰ ਤੇ ਇਧਰਲੇ ਬੰਨੇ ਲੰਬੜ ਮਲਸੀ ਹਾਲਾ ਤੇ ਨੰਬਰ ਤਾਂ ਰੈਂਬੋ ਆਪਣੀ ਟੀਮ ਲਈ ਜੋੜਦਾ ਹੋਇਆ। ਆਰ ਸਾਹਮਣੇ ਅਣਖ ਕਬੱਡੀ ਪਾ ਰਿਹਾ ਹੈ। ਜਿਵੇਂ ਸਰਪੰਚ ਗੁਲਾਬ ਸਿੰਘ ਜੀ ਨੇ ਗੁਰੂ ਘਰ ਦੀ ਇਮਾਰਤ ਦੇ ਲਈ ਵੱਡੇ ਸਹਿਯੋਗ ਪਾਉਣੇ ਆ ਤੇ ਰੂਪੀ ਸਾਡਾ ਫਰੰਦੀਪੁਰੀਆ ਕਹਿੰਦਾ ਇੱਕ ਲੱਖ ਦੇ ਯੋਗਦਾਨ ਉਹਨੇ ਤੇਜ ਪਾਲ ਸੁਰ ਸਿੰਘ ਪਿੰਡ ਹੈ, ਜਿਹਨੇ ਸੋਲਾਂ ਜਨਵਰੀ ਨੂੰ ਹੁੰਦਾ ਵੀ ਵੱਡਾ ਖੇਡ ਮੇਲਾ ਦਰਬਾਰ ਸਿੰਘ ਜੀ ਢਿੱਲੋਂ ਸਰਪੰਚ ਸਾਹਿਬ ਨੇ ਕਰਾਉਣਾ, ਪਰ ਸਾਹਮਣੇ ਉਧਰ ਕਹਿੰਦੇ ਗੱਗੀ ਹੈ ਚੱਕ ਦੇ ਰਾਜ ਦੀ ਧਰਤੀ ਦਾ। ਉਧਰ ਜੇ ਪਾਲ ਮੇਰੇ ਮਿੱਤਰੋ ਤੇਜਪਾਲ ਤੇ ਕਹਿੰਦੇ ਗੱਗੀ ਆ ਕੀ ਬਣ ਗਿਆ, ਆ ਕੀ ਬਣ ਗਿਆ ਹੰਨੇ ਦੇ ਵਿਚਕਾਰ। ਉਹ ਤਾੜੀਆਂ ਵਾਲਾ ਜੱਫਾ, ਤਾੜੀਆਂ ਵਾਲੀ ਕਬੱਡੀ ਆ, ਜੱਫਾ ਵੀ ਤਾੜੀਆਂ ਵਾਲਾ, ਰੇਡ ਵੀ ਤਾੜੀਆਂ ਵਾਲੀ। ਇਹ ਆ ਖੀਰਾ ਵੀ ਗੱਗੀ ਨੇ ਥਾਪੀ ਦਿੱਤੀ ਹੈ। ਆਓ ਸਾਹਮਣੇ ਆ ਜੱਫੇ ਨੇ ਪਰਾਲੀ ਤੋਂ ਚੂਹੇ ਬਾਹਰ ਕੱਢਤੇ ਆ, ਐਨ ਫਿਲਮ ਜਿੱਦਾਂ ਹੋ ਗਿਆ। ਆਓ ਸਾਹਮਣੇ ਮੇਰੇ ਮਿੱਤਰੋ ਰੈਂਬੋ, ਰੈਂਬੋ ਕਬੱਡੀ ਪਾ ਰਿਹਾ। ਫੜੋ ਫੜੋ ਫੜੋ, ਜਿਵੇਂ ਪੁੱਛਣ ਸਾਹਿਬ ਕਹਿੰਦੇ ਨੇ ਨਾ ਵੀ ਬੱਬਿਆ ਫੜੋ ਇਹਨੂੰ। ਆ ਏਕਮ ਲਓ ਸਾਹਮਣੇ ਨੌਜਵਾਨ ਕੁੱਲੀ ਹਾਂਗਕਾਂਗ ਤੋਂ ਇੱਕ ਹਜ਼ਾਰ ਦਾ ਜੱਫਾ, ਪੰਜ ਹਜ਼ਾਰ ਰਾਣੇ ਕੈਲਗਰੀ ਵੱਲੋਂ ਮੇਰੇ ਮਿੱਤਰੋ। ਅਰਬਲ ਬਲਪੁਰੀਆ, ਅਰਬਲ ਬਲਪੁਰੀਆ, ਅਜੇ ਤਾਂ ਬੂਟਾ ਨਹੀਂ ਵੱਧ ਜਾਣਗੇ ਤੇ ਪੰਜ ਹਜ਼ਾਰ ਕਿਹਾ ਕੱਪ ਡਰੋਲੀ ਭਾਈ ਦੇ ਵਿੱਚ ਹੋਣਾ। ਸੱਤ ਨੂੰ ਕਹਿੰਦੇ ਘੱਲ ਕਲਾਂ ਦੇ ਪਟਾਕੇ ਪੈਣੇ ਆ। ਸੁੱਖ ਘਾਲੀ ਕਹਿੰਦਾ ਵੀ ਛੇ ਕਲੱਬਾਂ ਫਰੰਦੀਪੁਰੀਏ ਗੋਪੀ ਦਾ ਜੱਫਾ ਸੱਤ ਤੇ ਖੜ ਗਿਆ। ਸੱਤ ਹਜ਼ਾਰ ਇੱਕੋ ਜੱਫੇ ਦਾ। ਉਧਰ ਅਮਨ ਪੈਰੀ ਫਰੰਦੀਪੁਰ ਗੋਪੀ ਦੇ ਭਾਈ ਸਾਹਿਬ ਵੀ ਪੁੱਜੇ ਰਾਣੇ। ਆਓ ਸਾਹਮਣੇ ਕਹਿੰਦੇ ਗੱਭਰੂ ਗੱਗੀ ਤੇ ਸ਼ੰਕਰ, ਉਹ ਲੱਗਦਾ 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 ਸ਼ੰਕਰ ਲੈਣ ਕਰ ਲਿਆ, ਉਹ ਜਹਾਜ਼ ਫੜ ਲਿਆ। ਰਾਣਾ ਕੈਲਗਰੀ ਵਾਲਾ ਕਹਿੰਦਾ ਵੀ ਪਹਿਲਾਂ ਸੱਤ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਖੇਡ ਪ੍ਰੇਮੀਆਂ ਨੂੰ, ਭੈਣਾਂ ਤੇ ਭਰਾਵਾਂ ਨੂੰ। ਤਾਂ ਮੈਂ ਹੁਣ ਦੱਸਣਾ ਸੀਗਾ ਵੀ ਅੱਜ ਵਾਲਾ ਮੈਚ, ਸ਼ੋਅ ਮੈਚ ਬਹੁਤ ਵਧੀਆ ਹੋਇਆ। ਗੋਪੀ ਭਲਵਾਨ ਨੇ ਆਪਣੇ ਪਿੰਡ ਬਹੁਤ ਸੋਹਣਾ ਮੇਲਾ ਕਰਾਇਆ ਭਰਾ ਨੇ, ਬਹੁਤ ਸਟਰ- ਬਹੁਤ ਜਿੱਦਾਂ ਜਿੱਦਾਂ ਯਤਨ ਕੀਤੇ। ਮੀਂਹ ਦੋ ਵਾਰ ਆਇਆ, ਦੋ ਵਾਰ ਗਰਾਊਂਡ ਬਣਾਈ ਤੇ ਵੀਹ ਪੰਜ ਵੀਹ ਦਾ ਮੈਚ ਹੋਇਆ ਬਾਈ ਮੌਕੇ ਤੇ ਲਾਈਟਾਂ ਸੱਦ ਲਵਾ ਕੇ ਤੇ ਬਹੁਤ ਸੋਹਣਾ ਮੈਚ ਚੱਲਿਆ, ਪੂਰਾ ਟਫ ਚੱਲਿਆ। ਤੁਸੀਂ ਦੇਖੋ ਲਾਈਵ ਵਿੱਚ, ਬਹੁਤ ਸੋਹਣਾ ਮੈਚ ਹੋਇਆ, ਬਹੁਤ ਵਧੀਆ। ਪ੍ਰਬੰਧਕ ਕਮੇਟੀ ਨੇ ਹਾਰ ਨਹੀਂ ਮੰਨੀ। ਭਲਵਾਨ ਨੇ ਕਿਹਾ ਮੇਲਾ ਆਪਾਂ ਕਰਾਉਣਾ ਹੀ ਕਰਾਉਣਾ। ਮੈਨੂੰ ਪਹਿਲਾਂ ਪਤਾ ਸੀ ਗੋਪੀ ਭਲਵਾਨ ਦਾ, ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਭਲਵਾਨਾ ਜਿੰਨਾ ਮਰਜ਼ੀ ਮੀਂਹ ਆ ਜਾਵੇ, ਆਪਾਂ ਮੈਚ ਕਰਾ ਕੇ ਤੋਰਨਾ ਬੰਦਿਆਂ ਨੂੰ। ਵੀਹ ਪੰਜ ਵੀਹ ਦਾ ਮੈਚ ਹੋਇਆ, ਜਿੱਦਾਂ ਦੋ ਮਿੰਟ ਰਹਿੰਦੇ ਸੀਗੇ ਤੇ ਮੈਚ ਪੂਰਾ ਫਸਿਆ ਸੀ, ਮੀਂਹ ਆ ਗਿਆ ਇੱਕਦਮ। ਆ ਹੁਣ ਵੀ ਅਸੀਂ ਗੱਡੀਆਂ 'ਚ ਬੈਠੇ ਆ, ਭਿੱਜ ਗਏ ਸਾਰੇ। ਪਹਿਲਾਂ ਇੱਕ ਟੀ-ਸ਼ਰਟ ਭਿੱਜੀ, ਕੋਟੀ ਭਿੱਜ ਗਈ, ਹੁਣ ਬੈਠੇ ਆ ਤੇ ਬਸ ਹੁਣ ਵੇਟ ਕਰਦੇ ਆ ਭਲਵਾਨ ਦੀ ਕਦੋਂ ਸ- ਸੱਦਦਾ, ਅਹ ਜਿੱਦਾਂ ਕਮੇਟੀ ਸੱਦਦੀ ਆ ਸਾਨੂੰ ਤੇ ਪਲੇਅਰਾਂ ਦਾ ਹਿਸਾਬ ਕਿਤਾਬ ਕਰਕੇ ਤੋਰਾਂਗੇ। ਤੇ ਇਸੇ ਨਾਲ ਹੀ ਆਪਾਂ ਅੱਜ ਦਾ ਵਲੋਗ ਸਮਾਪਤ ਕਰਦੇ ਆ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਜੇ ਸਾਨੂੰ ਸੁਝਾਅ ਵੀ ਦੇ ਸਕਦੇ ਆ ਤੁਸੀਂ, ਜੇ ਕੋਈ ਸਾਡੀਆਂ ਕਮੀਆਂ ਨਾ, ਕਿਉਂਕਿ ਅਸੀਂ ਨਵਾਂ ਨਵਾਂ ਬਲੌਗ ਬਣਾਉਣਾ ਸ਼ੁਰੂ ਕੀਤਾ, ਸਾਨੂੰ ਇੰਨਾ ਪਤਾ ਜਿਹਾ ਨਹੀਂਗਾ, ਹੌਲੀ ਹੌਲੀ ਕਰ ਦਾਂਗੇ। ਇਸ ਨਾਲ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।